ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਮੇਰੀ ਵੀਡੀਓ ਦਾ ਮਿਲ ਸਕੇ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ ਜੀ, ਉਹ ਰਹਿਣ ਵਾਲੀ ਹੈ ਮੈਚਿੰਗ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਪ੍ਰਿੰਸੈਸ ਕਲੈਕਸ਼ਨ। AK ਬ੍ਰੈਂਡ ਦਾ, AK ਟੈਕਸ ਬ੍ਰੈਂਡ ਦੇ ਰਹਿਣਗੇ ਸੂਟ ਜੀ, ਪ੍ਰਿੰਸੈਸ ਕਲੈਕਸ਼ਨ ਰਹਿਣਗੇ ਤੇ ਜੈਨੂਅਨ ਜਿਹੀ ਪ੍ਰਾਈਸ ਦੇ ਵਿੱਚ ਸਾਡੇ ਸੂਟ ਹੁੰਦੇ ਆ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਠੀਕ ਹੈ ਜੀ। ਸਾਡੀ ਜਿਹੜੀ ਲੋਕੇਸ਼ਨ ਹੈਗੀ ਹੈ ਜੀ, ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਹੈ ਤੇ ਸਾਡੀ ਜਿਹੜੀ ਲੋਕੇਸ਼ਨ ਹੈਗੀ ਹੈ, ਜੇਕਰ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ, ਤੇ ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਕ੍ਰਾਸ ਕਰਨਾ ਪਊਗਾ। ਓਵਰ ਬ੍ਰਿਜ ਤੁਸੀਂ ਕ੍ਰਾਸ ਕਰ ਲਿਆ, ਉਹਦੀ ਲੈਫਟ ਸਾਈਡ ਆਉਣਾ ਜੀ ਪੁਲ ਦੇ ਨੀਚੇ ਵਾਪਸ, ਤੇ ਫਸਟ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ। ਗਲੀ ਦੇ ਮੋੜ ਤੇ ਲਿਖਿਆ ਹੋਇਆ ਜੀ Waheguru Cloth House. ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਜੀ, ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ, ਪੁਲ ਦੇ ਨੀਚੇ ਆਉਣਾ ਜੀ ਰਾਈਟ ਸਾਈਡ, ਤੇ ਫਸਟ ਗਲੀ ਦੇ ਵਿੱਚ ਐਂਟਰ ਕਰਨਾ ਜੀ ਤੁਸੀਂ, ਜੋ ਪਹਿਲੀ ਗਲੀ ਮੁੜੂਗੀ, ਗਲੀ ਦੇ ਮੋੜ ਤੇ ਲਿਖਿਆ ਹੋਇਆ Waheguru Cloth House, ਤੇ ਉਸ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਲਓ ਜੀ, ਵੀਡੀਓ ਅਸੀਂ ਸਟਾਰਟ ਕਰਨ ਲੱਗੇ ਹਾਂ। ਫਸਟ ਸੂਟ ਚੈੱਕ ਕਰੋ ਜੀ, ਪ੍ਰਿੰਸੈਸ ਕਲੈਕਸ਼ਨ ਹੈ, AK ਬ੍ਰੈਂਡ ਰਹਿਣ ਵਾਲਾ ਹੈ। ਸਟੱਫ ਬਹੁਤ ਫਾਈਨ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਹੈਗੀ, ਕੋਈ ਬੁਰ ਨਹੀਂ ਹੈਗੀ ਇਹਦੇ ਉੱਪਰ, ਕੋਈ ਕਲਰ ਨਹੀਂ ਡਲ ਹੁੰਦਾ ਤੇ ਬਿਲਕੁਲ ਕਾਟਨ ਸਟੱਫ ਹੈ ਜੀ, ਬਿਲਕੁਲ ਸੌਫਟ ਸਟੱਫ। ਨਿਊ ਪ੍ਰਿੰਟ ਦੇ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ ਪ੍ਰਿੰਸੈਸ। ਚੈੱਕ ਕਰੋ ਜੀ, ਮੈਚਿੰਗ ਸੂਟ ਰਹਿਣਗੇ ਤੇ ਪ੍ਰਾਈਸ ਰਹੂਗੀ ਜੈਨੂਅਨ ਜੀ 650 ਦਾ ਤੁਹਾਨੂੰ ਇਹ ਮੈਚਿੰਗ ਸੂਟ ਪੈਣ ਵਾਲਾ। ਚੈੱਕ ਕਰੋ ਪ੍ਰਿੰਟ ਤੇ ਕਲਰ, ਬੜਾ ਪਿਆਰਾ ਜਿਹਾ ਮਸਟਰਡ ਸ਼ੇਡ ਦੇ ਵਿੱਚ ਕਲਰ ਰਹਿਣ ਵਾਲਾ ਜੀ। ਠੀਕ ਹੈ ਜੀ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ ਸਕਰੀਨਸ਼ਾਟ ਲਈ ਚੱਲੋ ਤੇ ਆਪਣਾ ਆਰਡਰ ਬੁੱਕ ਕਰੋ ਜੀ। ਅਗਲਾ ਕਲਰ ਦੇਖੋ ਜੀ, ਇਹਦੇ ਵਿੱਚ ਇਹ ਵਾਲਾ ਆਊਗਾ, ਚੈੱਕ ਕਰੋ, ਲਾਈਟ ਜਿਹਾ ਸਕਾਈ ਬਲੂ ਦੇ ਵਿੱਚ ਰਹੂਗਾ ਜੀ ਇਹ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ ਤੇ ਮੈਚਿੰਗ ਰਹੂਗੀ ਸ਼ਰਟ। ਠੀਕ ਹੈ ਜੀ, ਬ੍ਰਾਂਡਡ ਸੂਟ ਰਹਿਣ ਵਾਲੇ ਆ ਜੀ ਇਹ, ਕੋਈ ਵੀ ਇਹਦੀ ਕੰਪਲੇਨ ਨਹੀਂ ਹੈਗੀ ਹੈ। ਠੀਕ ਹੈ ਜੀ, ਸੂਟ ਦੀ ਕੋਈ ਕੰਪਲੇਨ ਨਹੀਂ ਹੈਗੀ। ਸਟੱਫ ਬਹੁਤ ਫਾਈਨ ਹੈ ਜੀ, ਦੋ ਤਿੰਨ ਸੀਜ਼ਨ ਚੱਲਣ ਵਾਲਾ ਸਟੱਫ ਆ, ਕੋਈ ਡਲ ਨਹੀਂ ਹੁੰਦਾ, ਐਦਾਂ ਹੀ ਇਹਦੀ ਸ਼ਾਈਨਿੰਗ ਰਹਿਣੀ ਆ ਸਟੱਫ ਦੀ। ਕਲਰ ਚੈੱਕ ਕਰੀ ਚੱਲੋ ਜੀ, ਬਹੁਤ ਹੀ ਪਿਆਰੇ ਪਿਆਰੇ ਤੁਹਾਡੇ ਵਾਸਤੇ ਕਲਰ ਲੈ ਕੇ ਆਏ ਆ। ਚੈੱਕ ਕਰੋ, ਇਹ ਵਾਲਾ ਇੱਕ ਤੁਹਾਨੂੰ ਇਹ ਕਲਰ ਮਿਲਣਾ ਸੀ। ਹਾਂਜੀ, ਸੂਟ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਆ 650 ਰਹਿਣ ਵਾਲੀ ਆ, ਮੈਚਿੰਗ ਸੂਟ ਰਹਿਣ ਵਾਲੇ ਆ। ਕਲਰ ਤੁਹਾਨੂੰ ਸੋਬਰ ਜਿਹੇ ਕਲਰ ਮਿਲਣਗੇ ਜੀ। ਠੀਕ ਹੈ ਜੀ, ਸੋਬਰ ਕਲਰ, ਲਾਈਟ ਚਾਰਟ ਵੀ ਮਿਲੂਗਾ, ਡਾਰਕ ਚਾਰਟ ਵੀ ਮਿਲੂਗਾ, ਜਿੱਦਾਂ ਦਾ ਤੁਹਾਨੂੰ ਪਸੰਦ ਆ, ਜਿੱਦਾਂ ਦੀ ਤੁਹਾਡੀ ਚੁਆਇਸ ਆ, ਤੁਸੀਂ ਆਪਣਾ ਸੂਟ ਪਸੰਦ ਕਰ ਸਕਦੇ ਹੋ। ਚੈੱਕ ਕਰੋ ਜੀ, ਇੱਕ ਇਹ ਲਾਈਟ ਚਾਰਟ ਆ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਸੋਬਰ ਸਿੰਪਲ ਕਲਰ ਰਹਿਣ ਵਾਲੇ ਆ। ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਦੇਖੋ ਜੀ, ਇਹ ਵਾਲਾ ਆਊਗਾ ਜੀ ਸ਼ਿਮਰ ਕਾਟਨ ਦੇ ਵਿੱਚ। ਕਈ ਮੇਰੀਆਂ ਭੈਣਾਂ ਨੂੰ ਡਾਊਟ ਹੁੰਦਾ ਵੀ ਸ਼ਿਮਰ ਕਾਟਨ ਹੈ ਜੀ, ਗਰਮੀ ਦੇ ਵਿੱਚ ਪਾਇਆ ਹੋਇਆ ਸਟੱਫ ਚੁਭੂਗਾ, ਠੀਕ ਹੈ, ਪਰ ਨਹੀਂ, ਐਦਾਂ ਦਾ ਕੁਝ ਨਹੀਂ ਹੈਗਾ ਜੀ। ਬਿਲਕੁਲ ਸੌਫਟ ਸਟੱਫ ਹੁੰਦਾ। ਜਿੱਦਾਂ ਤੁਸੀਂ ਦੂਸਰੀ ਕਾਟਨ ਪਾ ਲਈ ਨਾ, ਐਦਾਂ ਹੀ ਤੁਸੀਂ ਇਹ ਵਾਲਾ ਸਟੱਫ ਵੀ ਐਦਾਂ ਹੀ ਪਾ ਸਕਦੇ ਹੋ। ਦੇਖੋ, ਇੱਕ ਇਹ ਵਾਲਾ ਪ੍ਰਿੰਟ ਰਹੂਗਾ। ਜਿਹੜੀ ਇਹਦੇ ਵਿੱਚ ਥੋੜੀ ਜਿਹੀ ਸ਼ਾਈਨਿੰਗ ਵਾਲੀ ਤਾਰ ਹੁੰਦੀ ਹੈ ਨਾ, ਬਿਲਕੁਲ ਸੌਫਟ ਹੁੰਦੀ ਹੈ ਜੀ। ਐਦਾਂ ਨਹੀਂ ਹੈਗਾ ਵੀ ਤੁਹਾਡੇ ਚੁਭੇ, ਠੀਕ ਹੈ ਜੀ। ਚੁਭਣ ਵਾਲਾ ਬਿਲਕੁਲ ਨਹੀਂ ਹੈਗਾ ਜੀ। ਇਸ ਚੀਜ਼ ਦੀ ਅਸੀਂ ਗਾਰੰਟੀ ਦਿੰਦੇ ਹਾਂ। ਬਿਲਕੁਲ ਸੌਫਟ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈ। ਕਾਟਨ ਸ਼ਿਮਰ ਦੇ ਵਿੱਚ ਹੈ। ਪ੍ਰਾਈਸ ਇਹਦੀ ਵੀ 650 ਰਹਿਣ ਵਾਲੀ ਹੈ। ਚੈੱਕ ਕਰੋ ਜੀ, ਪ੍ਰਿੰਟਿੰਗ ਮਸਟਰਡ ਸ਼ੇਡ ਦੇ ਵਿੱਚ ਰਹੂਗਾ ਜੀ। ਬਿਲਕੁਲ ਸੌਫਟ ਮੁਲਾਇਮ ਸਟੱਫ ਰਹਿਣ ਵਾਲਾ ਜੀ। ਚੈੱਕ ਕਰੀ ਚੱਲੋ ਜੀ। ਇੱਕ ਇਹਦੇ 'ਚ ਚੈਰੀ ਕਲਰ ਆਊਗਾ ਜੀ, ਬੜਾ ਪਿਆਰਾ ਰਹਿੰਦਾ ਚੈਰੀ ਕਲਰ। ਚੈੱਕ ਕਰੋ ਜੀ। ਇਹ ਵਾਲੀ ਰਹੂਗੀ ਜੀ ਬਾਟਮ, ਸੈਲਫ ਦੇ ਵਿੱਚ ਰਹਿਣ ਵਾਲੀ ਹੈ ਜੀ ਬਾਟਮ। ਤੇ ਪ੍ਰਿੰਟਿੰਗ ਚੈੱਕ ਕਰੋ ਜੀ, ਬੜੀ ਪਿਆਰੀ ਜੀ ਪ੍ਰਿੰਟਿੰਗ ਇਹਦੀ ਵੀ। ਦੇਖੋ ਜੀ, ਦੇਖੋ ਜੀ, ਇਹ ਵਾਲਾ ਸਟੱਫ ਰਹੂਗਾ ਜੀ। ਇਹਦੀ ਜਿਹੜੀ ਐਦਾਂ ਸਿੱਧਾ ਆਣਾ ਜੀ, ਚੈੱਕ ਕਰੋ। ਲਓ ਜੀ, ਚੈੱਕ ਕਰੋ, ਇਹ ਵਾਲੀ ਬਾਟਮ ਰਹਿਣੀ ਹੈ। ਬੜਾ ਪਿਆਰਾ ਜਿਹਾ ਸੂਟ ਹੈ ਜੀ, ਪ੍ਰਿੰਟਿੰਗ ਵੀ ਬੜੀ ਪਿਆਰੀ ਜੀ ਰਹਿਣ ਵਾਲੀ ਹੈ। ਪ੍ਰਾਈਸ ਇਹਦੀ ਵੀ 650 ਰੁਪਏ ਰਹਿਣ ਵਾਲੀ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ ਇਹ, ਡਿਫਰੈਂਟ ਕਲਰ ਮਿਲਣ ਵਾਲੇ ਤੁਹਾਨੂੰ। ਦੇਖੋ ਜੀ, ਸਾਰਾ ਨਿਊ ਚਾਰਟ ਹੈ ਜੀ ਇਹ। ਲਾਈਟ ਜਿਹਾ ਲਵੰਡਰ ਕਲਰ ਆਊਗਾ, ਬੜਾ ਪਿਆਰਾ ਜਿਹਾ, ਚੈੱਕ ਕਰੋ। ਦੇਖੋ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਇਹ ਵਾਲੀ ਰਹੂਗੀ ਜੀ ਇਹਦੇ ਨਾਲ ਸ਼ਰਟ, ਚੈੱਕ ਕਰੋ, ਬੜੀ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ। ਫਲਾਵਰ ਪ੍ਰਿੰਟਿੰਗ ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਹੈ ਇਹਦੀ, ਦੇਖੋ। ਠੀਕ ਹੈ ਜੀ, ਅਗਲਾ ਕਲਰ ਚੈੱਕ ਕਰੋ ਜੀ। ਇਹਦੇ ਵਿੱਚ 2.5 ਮੀਟਰ ਦੀ ਸ਼ਰਟ ਰਹੂਗੀ ਜੀ, 2.5 ਮੀਟਰ ਦੀ ਹੀ ਬਾਟਮ ਰਹਿਣ ਵਾਲੀ ਹੈ। ਬ੍ਰਾਂਡਡ ਸੂਟ ਰਹਿਣੇ ਆ ਜੀ ਸਾਰੇ, ਸਾਰੇ ਬ੍ਰਾਂਡਡ ਸੂਟ ਰਹਿਣੇ ਆ। ਇੱਕ ਇਹਦੇ ਵਿੱਚ ਕਲਰ ਆਊਗਾ ਜੀ ਲਾਈਟ ਮਹਿੰਦੀ ਮਸਟਰਡ ਜਿਹਾ। ਦੇਖੋ, ਇਹ ਵਾਲੀ ਰਹੂਗੀ ਜੀ ਬਾਟਮ, ਚੈੱਕ ਕਰੋ, ਬੜੀ ਪਿਆਰੀ ਜੀ ਬਾਟਮ ਹੈ। ਤੇ ਇਹ ਵਾਲੀ ਰਹੂਗੀ ਜੀ ਸ਼ਰਟ। ਠੀਕ ਹੈ ਜੀ, ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਦੇਖੋ ਜੀ, ਇਹ ਵਾਲਾ ਪ੍ਰਿੰਟ ਮਿਲੂਗਾ ਤੁਹਾਨੂੰ। ਠੀਕ ਹੈ ਜੀ, ਚੈੱਕ ਕਰੀ ਚੱਲੋ ਜੀ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਸਕਦੇ ਹੋ। ਠੀਕ ਹੈ ਜੀ, ਸ਼ਿਪਿੰਗ ਚਾਰਜ ਐਕਸਟਰਾ ਰਹਿਣ ਵਾਲਾ, ਪ੍ਰਾਈਸ ਰਹੂਗੀ ਇਹਦੀ 650 ਰੁਪਏ। ਇਹ ਵਾਲਾ ਚੈੱਕ ਕਰੋ ਜੀ। ਇਹ ਵਾਲਾ ਨਾ ਤਾਂ ਇਹ ਮਹਿਰੂਨ ਕਲਰ ਹੈ ਜੀ, ਨਾ ਹੀ ਇਹ ਰੈੱਡ ਕਲਰ ਹੈ। ਠੀਕ ਹੈ, ਬਹੁਤ ਹੀ ਪਿਆਰਾ ਜਿਹਾ ਚੈਰੀ ਜਿਹਾ ਕਲਰ ਰਹਿਣ ਵਾਲਾ, ਕੋਈ ਭੜਕੀਲਾ ਕਲਰ ਨਹੀਂ ਹੈਗਾ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ ਇਹ, ਤੇ ਕਾਫੀ ਟ੍ਰੈਂਡਿੰਗ ਦੇ ਵਿੱਚ ਹੈ ਇਹ ਵਾਲਾ ਪ੍ਰਿੰਟ, ਕਾਫੀ ਟ੍ਰੈਂਡਿੰਗ ਦੇ ਵਿੱਚ ਰਹਿਣ ਵਾਲਾ ਜੀ ਇਹ ਪ੍ਰਿੰਟ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ।
ਪ੍ਰਾਈਸ ਸਿਰਫ ਰਹੂਗੀ ਜੀ 650 ਰੁਪਏ ਦੀ। ਇਹ ਵਾਲਾ ਚੈੱਕ ਕਰੋ ਜੀ, ਸਭ ਤਰ੍ਹਾਂ ਦਾ ਤੁਹਾਨੂੰ ਚਾਰਟ ਮਿਲਣ ਵਾਲਾ ਜੀ, ਲਾਈਟ ਵੀ ਮਿਲੂਗਾ। ਦੇਖੋ ਇਹਦੀ ਜਿਹੜੀ ਬਾਟਮ ਦਾ ਡਿਜ਼ਾਈਨਿੰਗ ਦੇਖੋ ਜੀ, ਬਹੁਤ ਪਿਆਰੀ ਜੀ ਡਿਜ਼ਾਈਨਿੰਗ ਹੈ। ਤੇ ਇਹ ਵਾਲੀ ਰਹੂਗੀ ਜੀ ਸ਼ਰਟ ਦੇ ਨਾਲ। ਦੇਖੋ, ਇਹ ਵਾਲੀ ਸ਼ਰਟ ਰਹਿਣ ਵਾਲੀ ਹੈ। ਪ੍ਰਿੰਟ ਬਹੁਤ ਪਿਆਰੇ ਮਿਲਣ ਵਾਲੇ ਆ। ਬਾਕੀ ਤੁਸੀਂ ਇਹਦੀ ਡਿਜ਼ਾਈਨਿੰਗ ਕਰ ਸਕਦੇ ਹੋ, ਡਿਜ਼ਾਈਨਿੰਗ ਜਿੱਦਾਂ ਦੀ ਮਰਜ਼ੀ ਕਰ ਲਓ, ਜਿੱਦਾਂ ਦੇ ਮਰਜ਼ੀ ਸੂਟ ਰੈਡੀ ਕਰ ਲਓ ਜੀ। ਬਲੈਕ ਦੇ ਵਿੱਚ ਆਊਗਾ ਜੀ। ਦੇਖੋ ਜੀ, ਇਹ ਬਲੈਕ ਦੇ ਵਿੱਚ ਆਊਗਾ। ਕਾਫੀ ਕਈਆਂ ਮੇਰੀਆਂ ਭੈਣਾਂ ਦਾ ਕਾਫੀ ਸੂਟ ਹੁੰਦਾ ਇਹ ਬਲੈਕ ਕਲਰ, ਜ਼ਿਆਦਾ ਪਸੰਦ ਵਾਲਾ ਸੂਟ ਹੁੰਦਾ ਬਲੈਕ ਕਲਰ। ਦੇਖੋ ਜੀ, ਪ੍ਰਿੰਟਿੰਗ ਦੇਖੋ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਹੈ ਇਹਦੀ, ਦੇਖੋ। ਠੀਕ ਹੈ ਜੀ, ਪ੍ਰਾਈਸ ਸਿਰਫ ਰਹੂਗੀ 650 ਰੁਪਏ। ਸਾਰੇ ਬ੍ਰਾਂਡਡ ਸੂਟ ਰਹਿਣੇ ਆ ਜੀ। ਇਹ ਵਾਲਾ ਕਲਰ ਚੈੱਕ ਕਰੋ, ਲਾਈਟ ਜਿਹਾ ਮਹਿੰਦੀ ਆਊਗਾ ਜੀ, ਨਿਓਨ ਮਹਿੰਦੀ ਸ਼ੇਡ ਦੇ ਵਿੱਚ, ਜੋ ਕਾਫੀ ਟ੍ਰੈਂਡ ਦੇ ਵਿੱਚ ਹੈ। ਇਹ ਅੰਬਾਂ ਵਾਲਾ ਪ੍ਰਿੰਟ ਹੈ ਜੀ, ਜਿਹੜਾ ਕਾਫੀ ਫੇਮਸ ਹੈ, ਬਹੁਤ ਡਿਮਾਂਡ ਰਹਿੰਦੀ ਹੈ ਅੰਬਾਂ ਵਾਲੇ ਪ੍ਰਿੰਟ ਦੀ। ਚੈੱਕ ਕਰੋ ਜੀ। ਤੇ ਇਹ ਵਾਲੀ ਆਉਣੀ ਹੈ ਜੀ ਬਾਟਮ ਮੈਚਿੰਗ। ਠੀਕ ਹੈ ਜੀ, ਪ੍ਰਾਈਸ ਰਹੂਗੀ 650। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ, ਚੈੱਕ ਕਰੋ। ਇਹ ਵਾਲੀ ਰਹੂਗੀ ਜੀ ਬਾਟਮ। ਠੀਕ ਹੈ ਜੀ, ਤੇ ਇਹ ਵਾਲਾ ਰਹੂਗੀ ਜੀ ਸ਼ਰਟ। ਦੇਖੋ, ਬਹੁਤ ਪਿਆਰਾ ਜਿਹਾ ਪ੍ਰਿੰਟਿੰਗ ਹੈ, ਪ੍ਰਿੰਟ ਚੈੱਕ ਕਰੋ ਜੀ, ਯੂਨੀਕ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ। ਠੀਕ ਹੈ ਜੀ, ਪ੍ਰਾਈਸ ਸਿਰਫ ਰਹਿਣ ਵਾਲੀ ਹੈ ਜੀ ਇਹਦੀ 650 ਰੁਪਏ, ਕਿਉਂਕਿ ਸਾਡੇ ਜਿਹੜੀ ਪ੍ਰਾਈਸ ਹੁੰਦੀ ਹੈ ਨਾ, ਜੈਨੂਅਨ ਜੀ ਹੁੰਦੀ ਹੈ, ਸਾਡਾ ਕੋਈ ਜ਼ਿਆਦਾ ਪ੍ਰਾਈਸ ਨਹੀਂ ਹੁੰਦਾ ਇਹਨਾਂ ਸੂਟਾਂ ਦਾ। ਬਿਲਕੁਲ ਤੁਹਾਡੇ ਵਾਸਤੇ ਜੈਨੂਅਨ ਜੀ ਪ੍ਰਾਈਸ ਲੈ ਕੇ ਆਉਣੀ ਅਸੀਂ। ਤੇ ਸਟੱਫ ਵੀ ਤੁਹਾਨੂੰ ਪਤਾ, ਸਭ ਨੂੰ ਨੌਲੇਜ ਹੈ ਜੀ ਕਿੱਦਾਂ ਦਾ ਸਟੱਫ ਹੈ ਤੇ ਕੀ ਪ੍ਰਾਈਸ ਹੈ ਜੀ ਮਾਰਕੀਟ ਦੇ ਵਿੱਚ ਸਟੱਫ ਦੀ। ਤੇ ਸਾਡੀ ਪ੍ਰਾਈਸ ਹਮੇਸ਼ਾ ਜੈਨੂਅਨ ਜੀ ਹੁੰਦੀ ਹੈ ਜੀ। ਦੇਖੋ ਜੀ, ਅੱਜ ਕੱਲ੍ਹ ਸਾਰੀ ਪਬਲਿਕ ਐਜੂਕੇਟਡ ਹੈ, ਸਭ ਨੂੰ ਪਤਾ ਜੀ ਕਿਹਦਾ ਪ੍ਰਾਈਸ ਕੀ ਹੈ, ਕਿਹਦਾ ਪ੍ਰਾਈਸ ਕੀ ਹੈ। ਠੀਕ ਹੈ ਜੀ, ਤੇ ਅਸੀਂ ਹਮੇਸ਼ਾ ਜੈਨੂਅਨ ਜੀ ਪ੍ਰਾਈਸ ਰੱਖਦੇ ਹਾਂ। ਦੇਖੋ ਜੀ, ਇਹ ਵੀ ਤੁਹਾਨੂੰ ਖਾਦੀ ਦੇ ਵਿੱਚ ਮਿਲੂਗਾ ਜੀ। ਸਟੱਫ ਚੈੱਕ ਕਰੋ, ਬਿਲਕੁਲ ਸੌਫਟ ਕਾਟਨ ਸਟੱਫ ਰਹਿਣ ਵਾਲਾ ਹੈ। ਚੈੱਕ ਕਰੋ, ਪ੍ਰਿੰਟ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ ਜੀ, ਮੈਚਿੰਗ ਸੂਟ ਰਹੂਗਾ ਜੀ। ਇਹਦੀ ਪ੍ਰਾਈਸ ਰਹੂਗੀ 675 ਰੁਪਏ ਜੀ। ਠੀਕ ਹੈ ਜੀ, ਖਾਦੀ ਦੇ ਵਿੱਚ ਰਹੂਗਾ ਜੀ, ਇਹ ਖਾਦੀ ਦੇ ਵਿੱਚ ਰਹੂਗਾ, 675 ਰੁਪਏ ਦੀ ਪ੍ਰਾਈਸ ਰਹੂਗੀ ਜੀ। ਇਹ ਚੈੱਕ ਕਰੋ ਜੀ, ਇਹ ਵੀ ਸ਼ਿਮਰ ਕਾਟਨ ਦੇ ਵਿੱਚ ਰਹਿੰਦਾ ਜੀ। ਦੇਖੋ ਜੀ, ਲਓ ਚੈੱਕ ਕਰੋ ਜੀ, ਸ਼ਿਮਰ ਕਾਟਨ ਦੇ ਵਿੱਚ ਹੈ। ਠੀਕ ਹੈ ਜੀ। ਇਹ ਵਾਲਾ ਪ੍ਰਿੰਟ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ, ਕਲਰ ਚਾਰਟ ਬੜਾ ਪਿਆਰਾ ਜਿਹਾ ਹੈ। ਸ਼ਿਮਰ ਕਾਟਨ ਹੈ ਜੀ। ਗਾਰੰਟੀ ਇਸ ਚੀਜ਼ ਦੀ ਜੀ, ਕੋਈ ਇਹ ਚੁਭਣ ਵਾਲਾ ਸਟੱਫ ਨਹੀਂ ਹੈਗਾ, ਬਿਲਕੁਲ ਸੌਫਟ ਸਟੱਫ ਹੈ ਤੇ ਪਾਇਆ ਤੇ ਵੇਅਰ ਕੀਤਾ ਬਹੁਤ ਪਿਆਰਾ ਲੱਗਦਾ ਜੀ ਇਹ ਵਾਲੇ ਸੂਟ ਇਦਾਂ ਦੇ। ਇਹਦੇ ਵਿੱਚ ਇੱਕ ਲਾਈਟ ਜਿਹਾ, ਜਿਹਨੂੰ ਅਸੀਂ ਗਾਚੀ ਕਲਰ ਕਹਿ ਸਕਦੇ ਹਾਂ, ਦੇਖੋ ਜੀ ਪੰਜਾਬੀ ਭਾਸ਼ਾ ਦੇ ਵਿੱਚ ਉਹ ਵਾਲਾ ਕਲਰ ਹੈ ਸੇਮ। ਇਹਨੂੰ ਆਪਾਂ ਮਸਟਰਡ ਸ਼ੇਡ ਨਹੀਂ ਕਹਿ ਸਕਦੇ ਸੀਗਾ, ਗੋਲਡਨ, ਇਹਦੇ ਵਿੱਚ ਗੋਲਡਨ ਕਲਰ ਵੀ ਕਹਿ ਸਕਦੇ ਆਪਾਂ ਇਹਨੂੰ। ਦੇਖੋ ਜੀ, ਇਹ ਵਾਲਾ ਪ੍ਰਿੰਟ ਰਹੂਗਾ ਜੀ। ਦੇਖੋ ਬਹੁਤ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ, ਚੈੱਕ ਕਰੋ। ਸ਼ਿਮਰ ਕਾਟਨ ਲਾਉਣ ਹੈ ਜੀ। ਪ੍ਰਾਈਸ ਇਹਦੀ ਵੀ ਅਸੀਂ ਦੇ ਰਹੇ ਹਾਂ ਤੁਹਾਨੂੰ ਸਿਰਫ 650 ਰੁਪਏ। ਸਭ ਦੀ ਪ੍ਰਾਈਸ ਸੇਮ ਰਹਿਣ ਵਾਲੀ ਹੈ। ਸਟੱਫ ਦੀ ਅਸੀਂ ਗਾਰੰਟੀ ਦਿੰਦੇ ਹਾਂ ਜੀ ਤੁਹਾਨੂੰ, ਬਹੁਤ ਸੌਫਟ ਸਟੱਫ ਹੈ, ਬਿਲਕੁਲ ਸੌਫਟ, ਕੋਈ ਕੰਪਲੇਨ ਨਹੀਂ ਹੈਗੀ ਇਹ ਵਾਲੀ ਸਟੱਫ ਦੀ। ਚੈੱਕ ਕਰੀ ਚੱਲੋ ਜੀ। ਇਹ ਵਾਲੀ ਦੇਖੋ ਜੀ, ਇਹ ਵੀ ਕਲਰ ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ ਹੈ। ਕਈਆਂ ਮੇਰੀਆਂ ਭੈਣਾਂ ਨੂੰ ਥੋੜਾ ਜਿਹਾ ਡਾਰਕ ਕਲਰ ਪਸੰਦ ਹੁੰਦੇ ਆ ਨਾ, ਤੇ ਤੁਸੀਂ ਇਹ ਵਾਲਾ ਕਲਰ ਲੈ ਸਕਦੇ ਹੋ। ਬਾਕੀ ਇਹਦੀ ਪ੍ਰਿੰਟਿੰਗ ਬਹੁਤ ਪਿਆਰੀ ਰਹਿਣ ਵਾਲੀ ਹੈ, ਚੈੱਕ ਕਰੋ ਜੀ। ਦੇਖੋ ਜੀ, ਸਿਰਫ 650 ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ ਇਹਨਾਂ ਸੂਟਾਂ ਦੀ। ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਸਕਦੇ ਹੋ ਤੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਦੇਖੋ ਜੀ, ਠੀਕ ਹੈ ਜੀ, ਇਹ ਵਾਲੀ ਰਹੂਗੀ ਜੀ ਇਹਨਾਂ ਨਾਲ ਸ਼ਰਟ। ਦੇਖੋ ਪ੍ਰਿੰਟ ਦੇਖੋ ਜੀ, ਕਾਫੀ ਟ੍ਰੈਂਡਿੰਗ ਪ੍ਰਿੰਟ ਹੈ ਇਹ ਵਾਲਾ। ਬਰਬਰੀ ਦੇ ਵਿੱਚ ਵੀ ਆਂਦਾ ਜੀ ਇਹ ਵਾਲਾ ਪ੍ਰਿੰਟ, ਜਾਰਜੱਟ ਦੇ, ਸਵਿਸ ਜਾਰਜੱਟ ਦੇ ਵਿੱਚ ਇਹ ਵਾਲਾ ਪ੍ਰਿੰਟ ਆਂਦਾ ਤੇ ਬਹੁਤ ਪਿਆਰੇ ਲੱਗਦੇ ਆ ਜੀ ਸੂਟ ਬਣੇ ਹੋਏ ਇਹ ਵਾਲੇ ਪ੍ਰਿੰਟ ਦੇ। ਤੇ ਪ੍ਰਾਈਸ ਸਿਰਫ ਰਹੂਗੀ ਅੱਜ 650 ਦੇ ਵਿੱਚ ਤੁਹਾਨੂੰ ਸੂਟ ਦੇ ਰਹੇ ਆ, ਮੈਚਿੰਗ ਸੂਟ ਪ੍ਰਿੰਸੈਸ ਕਲੈਕਸ਼ਨ ਦਾ। ਦੇਖੋ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਕਲਰ ਹੈ, ਸਕਾਈ ਬਲੂ ਜਿਹਾ ਹੁੰਦਾ ਇਹ। ਤੇ ਇਹ ਵਾਲੀ ਆਊਗੀ ਜੀ ਇਹਨਾਂ ਨਾਲ ਸ਼ਰਟ ਰੋਜ਼ ਪ੍ਰਿੰਟਿੰਗ ਵਾਲੀ। ਸਟੱਫ ਕੋਈ ਮਿਕਸ ਸਟੱਫ ਨਹੀਂ ਹੈ ਜੀ, ਬਿਲਕੁਲ ਕਾਟਨ ਸਟੱਫ ਲੈ ਕੇ ਆਏ ਤੁਹਾਡੇ ਵਾਸਤੇ। ਦੇਖੋ ਜੀ, ਪ੍ਰਿੰਟ ਚੈੱਕ ਕਰੋ ਜੀ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ।
ਇਹ ਦੇਖੋ ਜੀ, ਕਾਪਰ ਜਿਹੀ ਸ਼ੇਡ ਦੇ ਵਿੱਚ ਆਊਗਾ ਜੀ ਇਹ ਵਾਲਾ ਕਲਰ। ਦੇਖੋ, ਕਾਪਰ ਸ਼ੇਡ ਵਿੱਚ ਆਊਗਾ ਜੀ ਇਹ। ਦੇਖੋ ਜੀ, ਇਹ ਬਾਟਮ ਰਹਿਣ ਵਾਲੀ ਸੀ ਜੀ, ਇਹ ਸ਼ਰਟ ਰਹਿਣ ਵਾਲੀ ਹੈ। ਚੈੱਕ ਕਰੋ, ਪ੍ਰਿੰਟਿੰਗ ਚੈੱਕ ਕਰੋ ਜੀ, ਬਹੁਤ ਜ਼ਿਆਦਾ ਪਿਆਰੀ ਪ੍ਰਿੰਟਿੰਗ ਹੈ ਤੇ ਕਲਰ ਵੀ ਬੜਾ ਪਿਆਰਾ ਜਿਹਾ ਕਾਪਰ ਸ਼ੇਡ। ਅਸੀਂ ਇਹਨੂੰ ਡਲ ਕਲਰ ਵੀ ਨਹੀਂ ਕਹਿ ਸਕਦੇ, ਭੜਕੀਲਾ ਕਲਰ ਵੀ ਨਹੀਂ ਕਹਿ ਸਕਦੇ, ਪਾਇਆ ਹੋਇਆ ਬਹੁਤ ਪਿਆਰਾ ਲੱਗਦਾ। ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਇਹ ਵਾਲਾ ਕਲਰ, ਠੀਕ ਹੈ ਜੀ। ਪ੍ਰਿੰਟ ਤੁਹਾਨੂੰ ਸੇਮ ਪੈਣ ਵਾਲਾ। ਇੱਕ ਇਹ ਵਾਲਾ ਕਲਰ ਮਿਲੂਗਾ ਜੀ, ਇਹ ਵੀ ਤੁਹਾਨੂੰ ਅਸੀਂ ਓਪਨ ਕਰ ਦਿੰਦੇ ਆ ਜੀ, ਠੀਕ ਹੈ ਜੀ। ਇਹ ਵੀ ਓਪਨ ਕਰਕੇ ਦਿਖਾ ਦਿੰਦੇ ਆ, ਕਿਉਂਕਿ ਖੋਲੇ ਤੋਂ ਹੀ ਜ਼ਿਆਦਾ ਗ੍ਰੇਸ ਆਉਂਦੀ ਆ ਸੂਟ ਦੀ, ਹੈ ਨਾ, ਤੇ ਪਤਾ ਲੱਗ ਜਾਂਦਾ ਆਪਾਂ ਨੂੰ ਕਿੱਦਾਂ ਕਿੱਦਾਂ ਦਾ ਪ੍ਰਿੰਟ ਹੈ ਤੇ ਕਲਰ ਕਿੱਦਾਂ ਦਾ ਹੈ। ਦੇਖੋ ਜੀ, ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ। ਪ੍ਰਿੰਟ ਦੇਖੋ ਜੀ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ ਇਹਦਾ ਤੇ ਪ੍ਰਾਈਸ ਸਿਰਫ ਰਹਿਣ ਵਾਲੀ ਹੈ 650 ਰੁਪਏ। ਇੱਕ ਇਹ ਵਾਲਾ ਕਲਰ ਦੇਖੋ, ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਬਿਲਕੁਲ ਪਿਓਰ ਕਾਟਨ ਦੇ ਵਿੱਚ ਰਹੂਗਾ। ਇਹ ਰਹੂਗੀ ਜੀ ਬਾਟਮ। ਕਲਰ ਦੇਖੋ ਜੀ, ਬਹੁਤ ਜ਼ਿਆਦਾ ਪਿਆਰਾ ਕਲਰ ਹੈ ਦੇਖੋ। ਤੇ ਇਹ ਵਾਲੀ ਰਹੂਗੀ ਜੀ ਇਹਦੇ ਨਾਲ ਸ਼ਰਟ। ਚੈੱਕ ਕਰੋ ਜੀ, ਇਹ ਸ਼ਰਟ ਰਹਿਣ ਵਾਲੀ ਹੈ। ਚੈੱਕ ਕਰੋ, ਪ੍ਰਿੰਸਸ ਮੈਚਿੰਗ ਹੈ, ਪ੍ਰਿੰਟਿੰਗ ਬਹੁਤ ਪਿਆਰੀ ਰਹਿਣ ਵਾਲੀ ਹੈ। ਪ੍ਰਾਈਸ ਸਿਰਫ 650 ਰਹਿਣ ਵਾਲਾ ਜੀ ਇਹਦਾ। ਇਹ ਮਸਟਰਡ ਸ਼ੇਡ ਦੇ ਵਿੱਚ ਆਊਗਾ, ਕਾਫੀ ਟ੍ਰੈਂਡਿੰਗ ਕਲਰ ਹੈ ਜੀ ਇਹ। ਕਲਰ ਵੀ ਬਹੁਤ ਟ੍ਰੈਂਡਿੰਗ ਹੈ ਤੇ ਪ੍ਰਿੰਟਿੰਗ ਵੀ ਬੜੀ ਪਿਆਰੀ ਹੈ ਜੀ। ਟ੍ਰੈਂਡਿੰਗ ਪ੍ਰਿੰਟਿੰਗ ਹੈ ਜੀ ਇਹ ਵਾਲੀ, ਦੇਖੋ, ਚੈੱਕ ਕਰੋ। ਤੇ ਪ੍ਰਾਈਸ ਸਿਰਫ ਰਹਿਣ ਵਾਲਾ ਜੀ ਇਹਦਾ 650, ਠੀਕ ਹੈ ਜੀ। ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ ਸੂਟਾਂ ਵਿੱਚੋਂ ਜਿਹੜਾ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਪਲੀਜ਼ ਮੇਰੀ ਆਪਣਾ ਰਿਕੁਐਸਟ ਹੈ ਕਿ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਬੈਲ ਆਈਕਨ ਬਟਨ ਜ਼ਰੂਰ ਪ੍ਰੈਸ ਕਰਨਾ। ਕੱਲ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ।